ਗੁੱਡ ਮਾਰਨਿੰਗ, ਸ਼ੁਭ ਸਵੇਰ Kachh ਦੇ ਇਲਾਕੇ ਤੋਂ। ਤੇ ਸਵੇਰ ਹੋ ਗਈ, ਚਾਹ ਚੁ ਪੀ ਲਈਏ, ਅਜੇ ਊਂ ਚੱਲੀ ਜਾਂਦੀ ਤਿਆਰੀਆਂ। ਅੱਖਾਂ 'ਚ ਮਾੜਾ ਜਿਹਾ ਨੀਂਦਰਾ ਹੈਗਾ, ਉਹ ਨੀਂਦ ਵਧੀਆ ਰਹੀ ਰਾਤ ਤਾਂ। ਤਿਆਰੀਆਂ ਤੁਰੀਆਂ ਚੱਲ ਰਹੀਆਂ, ਕਾਫੀ ਗੈਸਟ ਹੋਰ ਵੀ ਰੁਕੇ ਹੋਏ ਗੁਜਰਾਤੀ ਇੱਥੇ। ਤੇ ਆਹ ਇਹਦਾ ਜਿਹੜਾ ਦਾ ਹੋਮ ਸਟੇ ਆ ਉਹਦਾ ਮਾਹੌਲ ਸੋਹਣਾ ਰੰਗਦਾਰ ਮਾਹੌਲ ਹੈ। ਇੱਧਰ ਆਪਣਾ ਨਾਲ ਟੈਂਟ ਸਿਟੀ ਬਣਿਆ ਹੈ, ਲਾਈਨ ਦੀ ਲਾਈਨ ਟੈਂਟ ਲੱਗੇ ਹੋਏ ਆ ਤੇ ਸੰਗਤਾਂ ਸਾਂਭ ਰਹੀਆਂ ਸਮਾਨ, ਤਿਆਰੀ ਹੋ ਰਹੀ ਹੈ ਨਹਾਈ ਧੋਈ। ਤੇ ਹੁਣ ਇੱਥੋਂ ਰਵਾਨਗੀ ਕਰਾਂਗੇ Lakhpat ਵਾਲੇ ਪਾਸੇ। ਬ੍ਰੇਕਫਾਸਟ ਪੁੱਛਦੇ ਇਹਨਾਂ ਨੂੰ ਕੀ ਬਣਾਉਂਦੇ ਆ। ਰਾਤ ਗੁਜਰਾਤੀ ਥਾਲੀ ਸੀਗੀ, ਬਹੁਤ ਵਧੀਆ ਸੀ, ਬਹੁਤ ਸ਼ਾਨਦਾਰ ਤੇ ਘਰ ਦਾ ਬਣਿਆ, ਜਿਵੇਂ ਆਪਾਂ ਆਪ ਘਰੇ ਬਣਾਉਣੇ ਆ, ਮਤਲਬ ਸਵਾਦ ਬਹੁਤ ਸੀ। ਖਾ ਵੱਧ ਗਏ ਪਰ ਔਖੇ ਜਿਹੇ ਨਹੀਂ ਹੋਏ। ਤੇ ਉਹ ਇਹ ਲੱਛਣ ਹੁੰਦਾ ਵੀ ਇਹ ਚੰਗੀ ਚੀਜ਼, ਤੇਲ ਪਾਣੀ ਸਹੀ ਹੈ ਤੇ ਤਾਂ ਹੀ ਇਹ ਜਿਹਾ ਰਹਿੰਦਾ ਵੀ ਵੱਧ ਖਾ ਕੇ ਵੀ ਬੰਦਾ ਔਖਾ ਨਹੀਂ ਹੁੰਦਾ। ਬਾਜ਼ਾਰ ਵਾਲਾ ਵੱਧ ਖਾ ਲਈਏ ਤਾਂ ਫਿਰ ਪਰੇਸ਼ਾਨੀ ਥੋੜ੍ਹੇ ਨਾਲ ਵੀ ਆ ਜਾਂਦੀ ਹੈ, ਵੱਧ ਨਾਲ ਤਾਂ ਆਉਣੀ ਆਉਣੀ। ਤੇ ਹੁਣ ਆਪਾਂ ਇੱਥੋਂ ਇਕੱਠਾ ਕਰਦੇ ਹਾਂ ਸਮਾਨ ਸੰਦਾ ਤੇ ਰਵਾਨਗੀ Lakhpat ਵਾਲੇ ਪਾਸੇ। ਇਹ ਆ ਵੀ ਮਿੱਤਰ ਆਪਣੇ ਅਰਵਿੰਦ ਗੈਸਟ ਹਾਊਸ, ਗੂਗਲ ਤੇ ਕਰਾਂਗੇ ਤਾਂ ਉੱਥੋਂ ਵੀ ਮਿਲ ਜੂਗਾ। ਤੇ ਬੰਦੇ ਬਹੁਤ ਬੀਬੇ ਬੰਦੇ ਆ, ਬਿਲਕੁਲ ਦੇਸੀ ਸਿੱਧੇ ਬੰਦੇ ਆ ਵਾ। ਤੇ ਪ੍ਰਬੰਧ ਇਹਨਾਂ ਕੋਲ ਬਹੁਤ ਸੋਹਣਾ ਹੈ, ਹੋਸਪਿਟਲਿਟੀ ਬਹੁਤ ਵਧੀਆ ਹੈ, ਖਾਣਾ ਬੜਾ ਸਵਾਦ ਸੀਗਾ ਰਾਤ ਦਾ ਵੀ, ਸਵੇਰ ਦਾ ਨਾਸ਼ਤਾ, ਚਾਹ ਚੂ, ਖੁੱਲ੍ਹਾ ਡੁੱਲਾ ਕੰਮ ਹੈ, ਬਾਹਲੇ ਸਾਬੀ ਨਹੀਂ ਬੰਦੇ ਹੋਵੇ ਅਮਰੀਕੀ ਵਾਲੇ। ਤੇ ਹਾਂ, ਤੇ ਆ ਇਹਨਾਂ ਦਾ ਹੈਗਾ ਹੋਮ ਸਟੇ, ਬਹੁਤ ਸੋਹਣਾ ਸੈਟਅਪ ਹੈ, ਬਿਲਕੁਲ ਪੇਂਡੂ ਮਾਹੌਲ ਵਾਲਾ।
ਉਨੀ ਦੇ ਖਰੇ ਆ।
ਤੇ ਖਾਣਾ ਇਹਨਾਂ ਨੇ ਘਰੇ ਆਪਦਾ, ਦੁੱਧ ਪਾਣੀ ਆਪਦਾ ਹੀ ਹੈ, ਪਸ਼ੂ ਡੰਗਰ, ਤੇ ਉਹਦੇ 'ਚ ਬਣਾਉਂਦੇ ਆ, ਬੜਾ ਹੀ ਵਧੀਆ। ਮਤਲਬ ਤੁਸੀਂ ਜੇ ਗੂਗਲ ਤੇ ਕਰ ਲਓ, ਇਹ ਪਿੰਡ ਤਿੰਨ ਕਿਲੋਮੀਟਰ ਪੈਂਦਾ ਹੈ ਉਹਦੇ ਤੋਂ, ਧੋਰੜੋ ਤੋਂ, ਘੋੜੇ ਵਾਲੀ ਘੋਰੇ ਵਾਲੀ ਕਰਕੇ। ਤੇ ਬੜਾ ਵਧੀਆ ਕੰਮ ਹੈਗਾ ਇਹਨਾਂ ਦਾ, ਤੇ ਸੇਵਾ ਦਾ ਮੌਕਾ ਦਿਓ ਇਹਨਾਂ ਨੂੰ। Lakhpat ਨੂੰ ਜਾਂਦੇ ਆ ਬਹੁਤ ਸੋਹਣਾ ਆਲਾ ਦੁਆਲਾ ਬਣਦਾ, ਬਹੁਤ ਹੀ ਕਮਾਲ ਦਾ ਦ੍ਰਿਸ਼ ਆ। ਦੋਵੇਂ ਪਾਸੇ ਆਹ ਪਤਲੀ ਜਿਹੀ ਨਦੀ ਵਾਂਗੂ ਬਣਦਾ, ਇਹ ਤਾਂ ਖੜਾ ਹੀ ਪਾਣੀ ਇਹ, ਇੱਧਰ ਵੀ ਤੇ ਦੂਜੇ ਪਾਸੇ ਵੀ। ਤੇ ਸੜਕ ਹੈ ਵਿਚਾਲੇ ਨਵੀਂ ਬਿਲਕੁਲ ਕਾਲੀ ਸ਼ਾਹ। ਤੇ ਆਹ ਦ੍ਰਿਸ਼ ਤਾਂ ਕਮਾਲ ਹੀ ਆ, ਵੇਖੋ ਕਿੱਡਾ ਖੂਬਸੂਰਤ ਹੈ, ਬਹੁਤ ਸ਼ਾਨਦਾਰ।
ਤੇ ਇੱਧਰ ਫੋਟੋ ਸ਼ੂਟਾਂ ਹੋ ਰਹੀਆਂ, ਆਵਾਜ਼ਾਂ ਵੱਜ ਰਹੀਆਂ ਮੈਨੂੰ,
ਬਹੁਤ ਵਧੀਆ ਤਰੀਕੇ ਨਾਲ ਪਤਾ ਹੁੰਦੀ ਹੈ ਆਪ ਲੇਡੀ ਦੀ ਸਾਈਡ।
ਲਾ ਲਿਆ ਝੱਟ ਵਾਵਾ।
ਮੈਨੂੰ ਬਾਰ ਬਾਰ ਇਸ ਪਾਸੇ।
ਤੇ ਚਲੋ ਐਂ ਹੀ ਹੈ ਕੰਮ, ਮੇਨ ਫੋਟੋਆਂ ਦਾ ਹੀ ਹੁੰਦਾ ਅੱਜ ਕੱਲ੍ਹ।
ਨਹੀਂ ਨਹੀਂ,
ਆਪਾਂ ਆ ਰੱਖਿਆ ਨਾ ਕੰਮ, ਆ ਰੱਖਿਆ ਕੰਮ।
ਅਜੇ ਨਾ ਸੈਟਿੰਗ ਬਾਰੇ ਚਰਚਾ ਚੱਲ ਰਹੀ ਹੈ ਵੀ ਕਿੱਥੇ ਹੋਊਗੀ ਸਹੀ। ਚਲ ਆਪਾਂ ਫੋਟੋ ਲਵਾ ਲਈਏ ਹੁਣ। ਦੋਸਤੋ, ਆਪਾਂ ਪਹੁੰਚੇ ਹਾਂ Lakhpat, ਜਿਹੜੀ ਕਦੇ Gujrat ਦੀ ਬੰਦਰਗਾਹ ਹੁੰਦੀ ਸੀ ਇਹ। ਤੇ ਗੁਰੂ ਨਾਨਕ ਸਾਹਿਬ ਜਦੋਂ ਮੱਕੇ ਨੂੰ ਗਏ ਆ, ਦੱਸਿਆ ਜਾਂਦਾ ਵੀ ਇੱਥੋਂ ਹੋ ਕੇ ਗਏ ਸੀ ਤੇ ਇੱਥੇ ਉਹ ਰੁਕੇ ਸੀਗੇ। ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਹੈ Lakhpat, Kachh ਜ਼ਿਲ੍ਹਾ, Gujrat ਸਟੇਟ। ਤੇ ਇਹਦਾ ਐ ਆ ਵੀ ਇਹ ਨਾ ਕਾਰ ਸੇਵਾ ਤੋਂ ਬਚਿਆ ਹੋਇਆ ਜੇ। ਦੱਸਣ ਦੇ ਹਿਸਾਬ ਨਾਲ ਵੀ ਜਿਹੜਾ ਜਿਹੜੀ ਇਹ ਇਮਾਰਤ ਆ, ਗੁਰਦੁਆਰੇ ਦੀ ਮੁੱਖ ਇਮਾਰਤ, ਇਹ ਉਸ ਵੇਲੇ ਦੀ ਹੈ ਜਦੋਂ ਗੁਰੂ ਸਾਹਿਬ ਰੁਕੇ ਸੀ ਆ ਕੇ ਇੱਥੇ। ਤੇ ਬਹੁਤ ਹੀ ਉਸ ਮਤਲਬ ਮਨ ਨੂੰ ਸਕੂਨ ਦੇਣ ਵਾਲੀ ਗੱਲ ਹੈ ਇਹ ਵੀ ਢਾਹ ਕੇ ਅਸੀਂ ਸੰਗਮਰਮਰ ਦੀ ਨਹੀਂ ਬਣਾਈ। ਬਹੁਤ ਚੰਗੀ ਗੱਲ ਹੈ ਇਹ। ਪੰਜਾਬ 'ਚ ਤਾਂ ਮੈਨੂੰ ਲੱਗਦਾ ਨਹੀਂ ਕੋਈ ਪੁਰਾਣਾ ਗੁਰਦੁਆਰਾ ਬਚਿਆ। ਤੇ ਦਰਸ਼ਨ ਮੇਲੇ ਕਰ ਲਏ, ਅੰਦਰੋਂ ਲੰਗਰ ਛਕ ਲਿਆ। ਬਹੁਤ ਸ਼ਾਨਦਾਰ ਤੇ ਬਹੁਤ ਵਧੀਆ ਲੰਗਰ ਦਾ ਪ੍ਰਬੰਧ ਹੈ। ਤੇ ਇੱਥੇ ਰੁਕਾਂਗੇ ਅੱਜ, ਆਸਾ ਪਾਸਾ ਵੇਖ ਕੇ ਸ਼ਾਮ ਤੱਕ ਇੱਥੇ ਮੁੜ ਕੇ ਆ ਜਾਂਦੇ ਹਾਂ। ਸੀਮਾ ਚੌਂਕੀ ਬੁੱਧ ਬੰਦਰ, ਪਾਕਿਸਤਾਨ ਨਾਲ ਬਾਰਡਰ ਲੱਗਦਾ ਇੱਥੋਂ ਆਪਣਾ। ਤੇ ਆਪਾਂ ਚੱਲੇ ਹਾਂ ਨਾਰਾਇਣ ਸਰੋਵਰ ਤੇ Koteshwar ਵੱਲ। ਤੇ ਖੜੇ ਇੱਥੇ ਤਾਂ ਸੀ ਵੀ ਸੜਕ ਦਾ ਸੀਨ ਵੇਖੋ ਕਿੱਡਾ ਸੋਹਣਾ ਹੈ, ਕਮਾਲ ਹੀ ਹੋਈ ਪਈ ਹੈ। ਮਾੜਾ ਨੇੜੇ ਵੀ ਕਰਕੇ ਵੇਖੀਏ। ਆਹ ਵੇਖੋ ਉਹ ਤੱਕ ਐ ਸਵਾਦ ਲਈ ਕੰਮ ਪੂਰਾ। ਤੇ ਪਾਸੇ ਆਸੇ ਬਸ ਜੰਗਲੀ ਕਿੱਕਰ ਹੀ ਹੈ ਇਕੱਲਾ, ਹੋਰ ਕੋਈ ਚੀਜ਼ ਨਹੀਂ, ਨਾ ਹੀ ਰਾਹ 'ਚ ਕੋਈ ਪਿੰਡ ਥਾਂ ਆਇਆ ਚੱਜ ਨਾਲ। ਪਾਸੇ ਆਸੇ ਬਸ ਬੀ ਐਸ ਐਫ ਦੀਆਂ ਚੌਂਕੀਆਂ ਨੂੰ ਹੀ ਰਾਹ ਮੁੜਦੇ ਇਹਦੇ 'ਚ। Koteshwar ਮੰਦਰ ਇਹ ਤਕਰੀਬਨ ਤਕਰੀਬਨ ਸਭ ਤੋਂ ਲਹਿੰਦਾ ਹਿੱਸਾ ਹੈ ਭਾਰਤੀ ਮੁੱਖ ਭੂਮੀ ਦਾ। ਤਕਰੀਬਨ ਤਕਰੀਬਨ ਤਾਂ ਕਿਹਾ ਵੀ ਇਦੋਂ ਨਾ ਅੱਗੇ ਥੋੜ੍ਹਾ ਜਿਹਾ ਦੱਖਣ ਵਾਲੇ ਪਾਸੇ ਇੱਕ ਚੁੰਝ ਜੀ ਮਾੜੀ ਜੀ ਹੋਰ ਗਾਂਹ ਜਾਂਦੀ ਹੈ, ਪਰ ਸੜਕ ਤੇ ਆਉਣਾ ਇੱਥੋਂ ਤੱਕ ਸੌਖਾ ਹੈ। ਆਹ ਪਾਣੀ ਆਈ ਹੈ ਵੀ ਜਵਾਰ ਭਾਟੇ ਕਰਕੇ, ਜਦੋਂ ਜਵਾਰ ਆਉਂਦਾ ਤਾਂ ਚੜ੍ਹਦਾ ਤਾਂ ਇੱਥੇ ਸਾਰਾ ਪਾਣੀ ਭਰ ਜਾਂਦਾ, ਤੇ ਜਦੋਂ ਉਤਰਦਾ ਭਾਟਾ ਆ ਜਾਂਦਾ ਤੇ ਪਾਣੀ ਪਿਛਾਂਹ ਚਲਾ ਜਾਂਦਾ, ਚਿੱਕੜ ਜਿਹਾ ਬਣ ਜਾਂਦਾ।
Lakhpat ਤੋਂ ਪੈਂਤੀ ਅਠੱਤੀ ਕਿਲੋਮੀਟਰ ਹੈ ਤੇ ਜਿਹੜੀ Lakhpat ਤੋਂ ਸਿੱਧੀ ਸੜਕ ਆਉਂਦੀ ਹੈ, ਹੁਣ ਬਣੀ ਜਾਂਦੀ। ਜੇ ਤਾਂ ਇੱਥੋਂ ਦੋ ਮਹੀਨੇ ਬਾਅਦ ਕਿਸੇ ਆਉਣਾ ਹੋਵੇ ਤਾਂ ਉਦੋਂ ਤੱਕ ਬਣ ਜੂਗੀ। ਜੇ ਉਦੋਂ ਪਹਿਲੋਂ ਆ ਰਿਹਾ, ਮਤਲਬ ਕਿ ਮਾਰਚ ਤੋਂ ਪਹਿਲੋਂ ਆ ਰਿਹਾ, ਤਾਂ ਜਿਹੜੀ ਸਿੱਧੀ ਸੜਕ ਆਉਂਦੀ ਉਹ ਵਿਚਾਲਿਓਂ ਕਾਫੀ ਟੁੱਟੀ ਹੈ, ਇੱਕ ਥੋੜ੍ਹੀ ਜਿਹੀ ਵਲ ਪਾ ਕੇ ਆਉਂਦੀ ਹੈ। ਉਹ ਜਾਂਦਿਆਂ ਵੇਖਾਂਗੇ ਵੀ ਠੀਕ ਹੈ ਕਿ ਨਹੀਂ ਠੀਕ। ਤੇ ਆਹ ਆ ਗਿਆ ਵੀ ਸਭ ਤੋਂ ਲਾਸਟ ਸਿਰਾ, ਸਾਹਮਣੇ Koteshwar ਮੰਦਰ ਤੇ ਇੱਧਰ ਆਹ ਚਿੱਕੜ ਚੋਭਾ, ਉਹ ਉੱਥੋਂ ਤੱਕ ਜ਼ਮੀਨ ਜਿਹੜੀ ਜਾਂਦੀ ਹੈ ਲਾਸਟ ਤੱਕ, ਸਭ ਤੋਂ ਪੱਛਮੀ ਸਿਰਾ ਹੈ ਭਾਰਤ ਦਾ। ਉਹ ਅੱਗੇ ਵੀ ਆਪਾਂ ਗੱਲ ਕੀਤੀ ਵੀ ਇੱਥੇ ਅੱਗੇ ਜਾ ਕੇ ਥੋੜ੍ਹੀ ਜਿਹੀ ਅੱਗੇ ਮੇਨਲੈਂਡ ਵੱਧਦੀ ਅੱਗੇ ਨੂੰ, ਪਰ ਉਧਰ ਨੂੰ ਰਾਹ ਹੈ ਨਹੀਂ ਕੋਈ ਜਾਣ ਵਾਲਾ, ਤੇ ਇਸ ਕਰਕੇ ਜਿਹੜੀ ਆਵਾਜਾਈ ਵਾਲਾ ਥਾਂ ਹੈ ਉਹ ਇਹੀ ਹੈ ਮੇਨ। ਤੇ ਇੱਧਰੋਂ ਪਿੱਛੋਂ ਜਿਹੜਾ ਅਰਬ ਸਾਗਰ ਦਾ ਹਿੱਸਾ ਆ ਗਿਆ, ਉਹ ਥੱਲੇ ਬੇੜੀਆਂ ਖੜੀਆਂ ਜਿਹੜੇ ਬੀ ਐਸ ਐਫ ਦੀਆਂ, ਤੇ ਇੱਥੇ ਇਹਨਾਂ ਦਾ ਨਾਕਾ, ਇਸ ਕਰਕੇ ਗਾਂਹ ਸਿਰੇ ਤੱਕ ਨਹੀਂ ਜਾਣ ਦਿੰਦੇ ਇਹ ਬੀ ਐਸ ਐਫ ਵਾਲੇ। ਉਹ ਆਪਦਾ ਉਹਨਾਂ ਦਾ ਹਿਸਾਬ ਕਿਤਾਬ ਹੈ ਨਾ, ਪੈਟਰੋਲਿੰਗ ਵਗੈਰਾ ਚੱਲਦੀ ਰਹਿੰਦੀ ਕਿਉਂਕਿ ਅੱਗੇ ਪਾਕਿਸਤਾਨ ਦਾ ਬਾਰਡਰ ਆ ਜਾਂਦਾ ਹੈ। Lakhpat, ਲਖਪਤੀਆਂ ਦੀ ਧਰਤੀ, ਲਖਪਤੀਆਂ ਦਾ ਸ਼ਹਿਰ ਜਾਂ ਲੱਖਾਂ ਲੋਕਾਂ ਦਾ ਨਿਵਾਸ ਸਥਾਨ, ਜਾਂ ਰਾਓ ਲੱਖਾ ਜੀ ਜਾਂ ਰਖ ਰਾਓ Lakhpat ਜੀ ਦੇ ਨਾਂ 'ਤੇ ਵਸਾਇਆ ਗਿਆ ਸ਼ਹਿਰ। ਇਹ ਇੱਕ ਬੰਦਰਗਾਹ ਸੀ ਅਤੇ ਸਿੰਧ ਨਦੀ ਦਾ ਮੁਹਾਣਾ ਸੀ ਇੱਥੇ, ਜਿਹੜੀ ਕਿ ਅਰਬ ਸਾਗਰ 'ਚ ਇੱਥੋਂ ਪੈਂਦੀ ਸੀ ਅਤੇ ਅਰਬ ਦੇਸ਼ਾਂ ਵੱਲੋਂ ਹੋ ਕੇ ਹੋਰ ਥਾਵਾਂ ਵੱਲੋਂ ਵਪਾਰੀ ਸਮੁੰਦਰੀ ਰਸਤੇ ਇੱਥੇ ਆਉਂਦੇ ਸੀ ਅਤੇ ਇੱਥੋਂ ਉਤਰ ਕੇ ਜਿਹੜਾ ਆਪਦਾ ਮਾਲ ਸਬਾਬ ਸੀ ਲਾਹੁੰਦੇ ਸੀ, ਚੜ੍ਹਾਉਂਦੇ ਸੀ। ਅਤੇ ਇਹ ਇੱਕ ਬੰਦਰਗਾਹ ਵਜੋਂ ਵਿਕਸਿਤ ਸੀਗਾ ਉਹਨਾਂ ਦਿਨਾਂ ਦੇ ਵਿੱਚ, ਸੰਨ ਅਠਾਰਾਂ ਸੌ ਅਤੇ ਉਸ ਤੋਂ ਪਹਿਲਾਂ ਪਹਿਲਾਂ। ਅਤੇ ਇੱਥੋਂ ਹੀ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਸਾਹਿਬ ਜਾ ਕੇ ਆਏ ਆ, ਜਿਹੜੇ ਰਵਾਨਾ ਹੋਏ ਸੀ ਮੱਕੇ ਵਾਸਤੇ, ਅਤੇ ਉਹਨਾਂ ਦੇ ਜਿਹੜੇ ਘਰ 'ਚ ਉਹ ਰੁਕੇ ਸੀ ਉਹ ਘਰ ਨੂੰ ਉਵੇਂ ਹੀ ਰੱਖਿਆ ਹੋਇਆ ਦੱਸਣ ਦੇ ਮੁਤਾਬਕ। ਅਤੇ ਇਹ ਇੱਕ ਵਸਦਾ ਸ਼ਹਿਰ ਸੀ ਕਾਫੀ ਵੱਡਾ। ਜਿਹੜਾ ਆਹ ਕਿਲ੍ਹਾ ਹੈ ਜਿਹਦੀਆਂ ਕੰਧਾਂ ਦੇ ਉੱਤੋਂ ਦੀ ਆਪਾਂ ਤੁਰੇ ਫਿਰਦੇ ਹੁਣ, ਇਹ ਸੰਨ ਅਠਾਰਾਂ ਸੌ ਸੰਨ ਅਠਾਰਾਂ ਸੌ ਇੱਕ ਦੋ ਇੱਥੇ ਜੇ ਕਰਕੇ ਬਣਿਆ ਇਹ। ਅਤੇ ਪਰ ਇਹ ਕਿਲ੍ਹੇ ਨੂੰ ਬਹੁਤਾ ਚਿਰ ਜਿਹੜੀ ਰੰਗ ਮਾਹੌਲ ਨਸੀਬ ਨਹੀਂ ਹੋਇਆ, ਕਿਉਂਕਿ ਇਹ ਕਿਲ੍ਹਾ ਮੁਕੰਮਲ ਹੋਇਆ ਅਤੇ ਉਦੋਂ ਥੋੜ੍ਹੇ ਚਿਰ ਬਾਅਦ ਹੀ ਅਠਾਰਾਂ ਸੌ ਉੱਨੀ ਦੇ ਵਿੱਚ ਇੱਕ ਭੂਚਾਲ ਆਉਂਦਾ ਹੈ ਅਤੇ ਭੂਚਾਲ ਦੇ ਨਾਲ ਇੱਕ ਵਿਚਾਲਿਓਂ ਹਿੱਸਾ ਉੱਚਾ ਉੱਠ ਜਾਂਦਾ ਹੈ, ਜਿਹੜਾ ਸਿੰਧ ਦਰਿਆ ਦੇ ਵਿੱਚ ਬੰਨ੍ਹ ਵਾਂਗੂ ਖੜ੍ਹ ਜਾਂਦਾ, ਅਤੇ ਸਿੰਧ ਦਰਿਆ ਇੱਥੋਂ ਹੋਰ ਲਹਿੰਦੇ ਵਾਲੇ ਪਾਸੇ, ਜਿੱਥੇ ਅੱਜ ਕਰਾਚੀ ਹੈ, ਉਸ ਪਾਸੇ ਨੂੰ ਜਾ ਕੇ ਅੱਜ ਦੀ ਕਰਾਚੀ ਦੇ ਕੋਲੋਂ ਅਰਬ ਸਾਗਰ 'ਚ ਪੈਣ ਲੱਗ ਜਾਂਦਾ। ਉਹਦੇ ਨਾਲ ਬੰਦਰਗਾਹ ਵੀ ਇੱਥੋਂ ਬੰਦ ਹੋ ਜਾਂਦੀ ਹੈ ਅਤੇ ਹੌਲੀ ਹੌਲੀ ਜਿਹੜੇ ਇੱਥੇ ਵਪਾਰੀ ਸੀ, ਹੋਰ ਅਮੀਰ ਲੋਕ ਸੀਗੇ, ਕਿਉਂਕਿ ਪੈਸੇ ਨਾਲ ਹੀ ਸਾਰਾ ਕੁਛ ਆ, ਤੇ ਉਹ ਇੱਥੋਂ ਛੱਡ ਕੇ ਜਾਣ ਲੱਗ ਗਏ। ਇਹ ਘੁੱਗ ਵਸਦਾ ਸ਼ਹਿਰ ਉੱਜੜਦਾ ਉੱਜੜਦਾ ਹੌਲੀ ਹੌਲੀ ਕਰਕੇ ਤੇ ਹੁਣ ਇਸ ਟਾਈਮ ਇਹਦੀ ਹਜ਼ਾਰ ਕੁ ਦੇ ਏੜ ਗੇੜ 'ਚ ਸ਼ਾਇਦ ਆਬਾਦੀ ਹੈ ਪਿੰਡ ਦੀ, ਸ਼ਾਇਦ ਉਸ ਤੋਂ ਵੀ ਘੱਟ ਹੋਵੇ। ਤੇ ਕਿਉਂਕਿ ਹੋਰ ਤਾਂ ਕੋਈ ਸਾਧਨ ਇੱਥੇ ਹੈ ਨਹੀਂ, ਖੇਤੀ ਇੱਥੇ ਬਹੁਤੀ ਹੁੰਦੀ ਨਹੀਂ ਕੋਈ ਨੇੜੇ, ਤੇ ਉਹ ਸਾਰੇ ਇੱਥੋਂ ਪਲਾਨ ਕਰਕੇ ਇੱਕ ਸੱਤ ਕਿਲੋਮੀਟਰ ਦੇ ਘੇਰੇ 'ਚ ਵਲਿਆ ਸੀ ਜਿਹੜਾ ਕਿਲ੍ਹਾ, ਉਹ ਉਹਦੀ ਬਾਹਰੀ ਦੀਵਾਰ ਖੜੀਆਂ ਨੇ, ਵਿੱਚੋਂ ਜਿਹੜੇ ਬਹੁਤਾ ਕੁਛ ਢਹਿ ਢੂ ਗਿਆ, ਮੰਦਰ, ਮਸਜਿਦ, ਗੁਰਦੁਆਰਾ ਸਾਹਿਬ, ਕੁਛ ਇਹੋ ਜਿਹੀਆਂ ਇਮਾਰਤਾਂ ਜਿਹੜੀਆਂ ਸੀ ਉਹ ਬਚੀਆਂ ਰਹਿ ਗਈਆਂ, ਜਾਂ ਕੁਛ ਹੋਰ ਪੁਰਾਣੀਆਂ ਇਮਾਰਤਾਂ ਨੇ ਵਿਸ਼ੇਸ਼। ਤੇ ਬਾਕੀ ਥਾਵਾਂ ਤੇ ਘਾਹ ਫੂਸ ਤੇ ਜਿਹਨੂੰ ਆਪਣੇ ਪਹਾੜੀ ਕਿੱਕਰ ਕਹਿੰਦੇ ਆ, ਇਹ ਰੇਗਿਸਤਾਨੀ ਕਿੱਕਰ ਇਹਨੇ ਮੱਲ ਲਿਆ, ਜਾਂ ਟੁੱਟ ਭੱਜ ਦੇ ਖੰਡਰ ਘੁੰਮਦੇ ਫਿਰਦੇ ਆ। ਤੇ ਆਹ ਇੱਧਰੋਂ ਸਿੰਧ ਦਾ ਜਿਹੜਾ ਸੁੱਕਿਆ ਹੋਇਆ ਮੁਹਾਣਾ ਹੈ, ਰੇਤ ਦਾ ਮਾਰੂਥਲ ਲੂਣ ਵਾਲਾ, ਉਹ ਇੱਧਰ ਖੜਾ ਹੈ। ਮੀਂਹ ਮੂੰਹ ਦੇ ਮੌਸਮ 'ਚ ਪਾਣੀ ਭਰ ਜਾਂਦਾ ਇਹਦੇ 'ਚ, ਤੇ ਇਹਦੇ ਤੋਂ ਪਾਰ ਅੱਗੇ ਪਾਕਿਸਤਾਨ ਦੀ ਹੱਦ ਆ ਜਾਂਦੀ ਹੈ। ਇੱਕ ਤਾਂ ਸੀ ਮੁਹਾਣਾ ਬਦਲ ਗਿਆ, ਦੂਜਾ ਸੀ ਜਦੋਂ ਪਾਕਿਸਤਾਨ ਬਣ ਗਿਆ ਤੇ ਇੱਥੇ ਨੇੜੇ ਬਾਰਡਰ ਆ ਗਿਆ, ਇੱਧਰੋਂ ਵੀ ਆਵਾਜਾਈ ਬੰਦ ਹੋ ਗਈ ਬਿਲਕੁਲ। ਉਸ ਤੋਂ ਬਾਅਦ ਫਿਰ ਬਹੁਤ ਤੇਜ਼ੀ ਨਾਲ ਪਲਾਨ ਹੋਇਆ ਇੱਥੋਂ, ਆਬਾਦੀ ਲਗਾਤਾਰ ਘਟਦੀ ਗਈ, ਘਟਦੀ ਘਟਦੀ ਹੁਣ ਇੱਥੇ ਬਿਲਕੁਲ ਖਾਤਮੇ ਵਾਲੇ ਹਾਲਾਤ ਤੇ ਹੋ ਗਈ। ਤੇ ਹੁਣ ਇਹ ਵੀ ਗੁਰਦੁਆਰਾ ਸਾਹਿਬ ਕਰਕੇ ਕਾਫੀ ਰੌਣਕ ਹੈ ਇੱਥੇ, ਕਿਉਂਕਿ ਕਾਫੀ ਸਾਰੇ ਟੂਰਿਸਟ ਵੀ ਆਉਂਦੇ ਆ ਤੇ ਸ਼ਰਧਾਲੂ ਵੀ ਆਉਂਦੇ ਆ, ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਵੀ ਹੁੰਦੇ ਆ। ਸਾਲ ਬਾਅਦ ਜਿਹੜਾ ਦਸੰਬਰ ਮਹੀਨੇ ਹੀ ਕਰਾਉਂਦੇ ਆ ਇਹ। ਕੱਲ੍ਹ ਸੀ ਉਹਦੀ ਭੋਗ ਪਏ ਅਖੰਡ ਪਾਠ ਦੇ, ਤੇ ਉਹਦੇ ਕਰਕੇ ਰੌਣਕ ਕਾਫੀ ਹੈ। ਕੁਛ ਟੂਰਿਸਟਾਂ ਵਾਸਤੇ ਇੱਕ ਸਪੌਟ ਬਣ ਗਿਆ ਇਹ। ਜਦੋਂ ਘੁੰਮਣ ਆਉਂਦੇ ਲੋਕ ਤਾਂ ਸਾਰੇ ਥਾਵਾਂ ਤੇ ਘੁੰਮਦੇ ਘੁੰਮਦੇ Lakhpat ਵੀ ਹੋ ਕੇ ਜਾਂਦੇ ਆ। ਤੇ ਇਸ ਤਰ੍ਹਾਂ ਦੁਬਾਰੇ ਰੌਣਕ ਥੋੜ੍ਹੀ ਥੋੜ੍ਹੀ ਵੱਧ ਰਹੀ ਹੈ, ਪਰ ਉਵੇਂ ਨਹੀਂ ਜਿਵੇਂ ਕਦੇ ਸੀਗੀ। ਬਸ ਤਖਤ ਤਾਜ ਜਿਹੜੇ ਨੇ ਉਹਦਾ ਸਮਾਂ ਹੁੰਦਾ ਹੈ, ਤੇ ਜਦੋਂ ਸਮਾਂ ਮੁੱਕ ਜਾਂਦਾ ਹੈ ਸਮਾਪਤ ਹੋ ਜਾਂਦਾ ਕੰਮ। ਵੱਡੇ ਵੱਡੇ ਮਹਿਲ ਮਨਾਰੇ ਖੰਡਰਾਂ 'ਚ ਬਦਲ ਜਾਂਦੇ ਆ। ਇਹੀ ਕੁਦਰਤ ਦਾ ਵਿਧੀ ਵਿਧਾਨ ਹੈ। ਹੁਣ ਹੇਠਾਂ ਨੂੰ ਚੱਲਦੇ ਹਾਂ ਆਪਾਂ, ਮੰਦਰ ਤੇ ਹੋਰ ਥਾਵਾਂ ਵੇਹਣੇ ਆ, ਫਿਰ ਉੱਥੋਂ ਜਾਵਾਂਗੇ Bhuj ਵਾਲੇ ਪਾਸੇ। Lakhpat ਦੇ ਕਿਲ੍ਹੇ ਦੇ ਜਿਹੜਾ ਪੁਰਾਣੀ ਸਿੰਧ ਜਿੱਥੇ ਵਗਦੀ ਸੀ ਉਧਰਲੇ ਪਾਸੇ ਦਾ ਦਰਵਾਜ਼ਾ ਹੈ। ਆਹ ਪਾਸੇ ਬੰਦਰਗਾਹ ਮੰਨੀ ਜਾਂਦੀ ਸੀਗੀ ਜਦੋਂ ਸਿੰਧ ਇੱਥੇ ਆ ਕੇ ਪੈਂਦਾ ਸੀ, ਤੇ ਇੱਥੋਂ ਲਹਿੰਦਾ ਹੋਊ ਮਾਲ ਮਤਾ ਜਿਹੜਾ ਸੌਦਾ ਪੱਤਾ, ਤੇ ਆਹ ਦਰਵਾਜ਼ੇ ਵੀ ਦੀ ਹੋ ਕੇ ਇੱਧਰ ਨੂੰ ਅੱਗੇ ਲੰਘਦਾ ਸੀਗਾ। ਬਸ ਇਹ ਚੀਜ਼ਾਂ ਖੜੀਆਂ ਰਹਿੰਦੀਆਂ, ਹਾਲਾਤ ਬਦਲ ਜਾਂਦੇ ਆ, ਸਦੀਵੀ ਨਹੀਂ ਕੁਛ ਵੀ। ਕੋਈ ਸਮਾਂ ਹੋਊ ਜਦੋਂ ਇੱਥੇ ਗਹਿਮਾ ਗਹਿਮੀ ਹੋਊਗੀ, ਪੂਰਾ ਰੰਗ ਮਾਹੌਲ, ਤੇ ਹੁਣ ਉਜਾੜ ਦਾ ਵਸ ਹੈ। ਆਈ ਸਮੇਂ ਦੇ ਨਾਲ ਬਦਲਦੀਆਂ ਨੇ ਚੀਜ਼ਾਂ, ਹਨਾ।
ਰੰਗ ਜੇ ਵਾਲੇ ਸੋਹਣੇ ਬਣਦੇ ਨਾ, ਐਡੇ ਐਡੇ ਹਥਿਆਰ ਵੀ ਬੇਮਾਨਾ ਹੋ ਜਾਂਦੇ ਟਾਈਮ ਲੰਘੇ ਤੋਂ, ਹਨਾ।
ਹਾਂ, ਵੇਖ ਲਓ ਨਾ।
ਆਹਾ,
ਦੋ ਪੱਤੇ ਖਿਲਾਰਦੇ ਨੇ ਉੱਤੇ ਨਾ, ਇਹ ਦੋਨਾਂ ਪਾਸੇ।
ਇਹ ਤਾਂ ਬਾਅਦ ਚ ਬੈਠਣ ਵਾਸਤੇ ਬਣਾਇਆ ਵਿੱਚ। ਵਿਊ ਬਹੁਤ ਸੋਹਣਾ ਬਣਦਾ।
ਮੇਰੀ ਨਨਾਣ ਕਹਿੰਦੀ ਹੁੰਦੀ ਹੈ,
ਆਓ ਜੀ ਆਓ ਜੀ ਆਇਆਂ ਨੂੰ, welcome. ਆ ਜਾਓ ਜੀ, ਆ ਜਾਓ ਜੀ, ਆ ਜਾਓ,
ਤੇ ਪਰ ਇਹ ਚੀਜ਼ ਮਾੜੀ ਹੁੰਦੀ ਹੈ।
ਆਓ ਜੀ, ਆਓ ਜੀ, ਆਓ।
ਮੈਨੂੰ ਤੇ ਮੈਂ ਕਿਹਾ ਸਮਰ ਇੰਨਾ ਧਿਆਨ ਨਾ ਰੱਖਿਆ ਕਰ ਆਪਣੇ, ਪਰ ਉਹ Nature ਬਣ ਗਈ।
ਠੀਕ। ਕਿਲੇ ਦੇ ਵਿੱਚ ਦੂਰੋਂ ਜੇ ਕੋਈ ਇਮਾਰਤ ਸਭ ਤੋਂ ਵੱਧ ਖਿੱਚਦੀ ਏ, ਅਟਰੈਕਟਿਵ ਲੱਗਦੀ, ਤਾਂ ਉਹ ਇਹ ਹੈ। ਇਹ ਗੌਸ ਮੁਹੰਮਦ ਨੂੰ ਕੂਬੋ ਕਰਕੇ ਲਿਖਿਆ, ਮਕਬਰਾ ਸ਼ਾਇਦ ਇਹ। ਤੇ ਥੱਲੇ ਕਬਰਾਂ ਨੇ ਕੁਛ, ਸੋਹਣੀ ਕਢਾਈ ਕਢੂਈ ਕੀਤੀ ਪੱਥਰਾਂ 'ਚ। ਤੇ ਦੂਰੋਂ ਵੇਖਣ ਨੂੰ ਐਂ ਲੱਗਦਾ ਸੀ ਵੀ ਇਹ ਮੰਦਿਰ ਤੇ ਮਸਜਿਦ ਦਾ ਕੋਈ ਰਲਿਆ ਮਿਲਿਆ ਜਿਹਾ ਹੁਲੀਆ ਲੱਗਦਾ ਹੈ, ਕਿਉਂਕਿ ਮਸਜਿਦ ਦਾ ਗੁੰਬਦ ਥੋੜ੍ਹਾ ਥੋੜ੍ਹਾ ਕਰਕੇ ਉੱਤੋਂ ਗੋਲਾਈ 'ਚ ਹੁੰਦਾ ਹੈ ਤੇ ਮੰਦਿਰ ਦੇ ਵਿੱਚ ਨਕਾਸ਼ੀ ਐਵੇਂ ਕੀਤੀ ਹੁੰਦੀ ਹੈ, ਮਸਜਿਦਾਂ 'ਚ ਨਹੀਂ ਕੀਤੀ ਹੁੰਦੀ ਆਮ ਕਰਕੇ। ਤੇ ਇਹ ਫਿਰ ਇੱਥੇ ਆ ਕੇ ਪੜ੍ਹਿਆ ਬੋਰਡ, ਗੌਸ ਮੁਹੰਮਦ ਕੋਈ ਸੂਫੀ ਸੰਤ ਹੋਣਗੇ ਜਿਨ੍ਹਾਂ ਦੀ ਇਹ ਯਾਦਗਾਰ ਹੈ। ਥਾਵਾਂ ਨਾ ਕਾਫੀ ਨੇ ਇੰਟਰਸਟਿੰਗ ਇੱਥੇ, ਤੇ ਪਰ ਇਹ ਹੁੰਦਾ ਵੀ ਸਾਂਭ ਸੰਭਾਲ ਥਾਵਾਂ ਦੀ ਤਾਂ ਹੀ ਹੁੰਦੀ ਹੈ ਜੇ ਲੋਕਾਂ ਦੀ ਆਵਾਜਾਈ ਹੋਵੇ ਤਾਂ। ਆ ਹੁਣ ਇੱਥੇ ਸ਼ਾਹ ਅਬੂ ਤੁਰਾਬ ਦੀ ਦਰਗਾਹ, ਦਿਲ ਖਿੱਚਵੀਂ ਇਮਾਰਤ ਹੈ ਦੂਰੋਂ ਵੇਖੀ ਤਾਂ, ਰੰਗ ਰੁੰਗ ਸੋਹਣੇ ਕੀਤੇ ਆ ਇਹਦੇ ਤੇ ਇਹ ਬਣਤਰ ਵੀ ਬਹੁਤ ਸੋਹਣੀ ਹੈ। ਪਰ ਐਂ ਆ ਵੀ ਆਵਾਜਾਈ ਹੈ ਨਹੀਂ ਜਦੋਂ, ਫਿਰ ਉਹਨੂੰ ਮੇਨਟੇਨ ਉਵੇਂ ਕਰਕੇ ਰੱਖਣਾ ਔਖਾ ਹੁੰਦਾ ਹੈ। ਆਵਾਜਾਈ ਹੋਵੇ ਆਮਦਨ ਵੀ ਬਣ ਜਾਂਦੀ ਹੈ ਤੇ ਮੇਨਟੇਨ ਵੀ ਸੌਖੀ ਹੋ ਜਾਂਦੀ। ਤੇ ਉਹਦੇ ਬਾਰੇ ਲਿਖਿਆ ਲੁਖਿਆ ਵੀ ਕੁਛ ਨਹੀਂ, ਬਸ ਇਕੱਲਾ ਨਾਂ ਹੀ ਨਾਂ ਲਿਖਿਆ ਇੱਥੇ ਨਾ, ਹੋਰ ਕੋਈ ਡਿਟੇਲ ਲਿਖੀ ਨਹੀਂ ਇਹਦੇ ਬਾਰੇ। ਇਹ ਐਂ ਆ ਵੀ ਜਦੋਂ ਇਹ ਵਸਦਾ ਸ਼ਹਿਰ ਸੀ ਉਦੋਂ ਸਾਧੂ ਮਹਾਤਮਾ, ਪੀਰ ਫਕੀਰ ਉਹ ਸਾਰੇ ਇੱਥੇ ਆਉਂਦੇ ਹੋਣਗੇ, ਤੇ ਉਹ ਫਿਰ ਜਿਵੇਂ ਸ਼ਹਿਰ ਉੱਜੜ ਗਿਆ ਤਾਂ ਨਾਲ ਹੀ ਲੋਕਾਂ ਦੇ ਆਵਾਜਾਈ ਨਾਲ ਹੀ ਧਾਰਮਿਕ ਥਾਵਾਂ ਜਾਂ ਸੰਸਥਾਨ ਉਹ ਉਹਨਾਂ ਦਾ ਨਾਮ ਨਾ ਵੱਧਦਾ। ਤੇ ਜਦੋਂ ਆਵਾਜਾਈ ਰੁਕ ਗਈ ਤੇ ਫਿਰ ਇਹ ਗੁੰਮਨਾਮੀ 'ਚ ਹੋ ਗਈਆਂ ਵਾਲੀਆਂ ਚੀਜ਼ਾਂ। ਪਰ ਇਮਾਰਤ ਦਾ ਹੁਲੀਆ ਬਹੁਤ ਸੋਹਣਾ ਲੱਗਦਾ ਦੂਰੋਂ ਹੀ। ਤੇ ਦੋਸਤੋ, ਇੱਥੋਂ ਹੁਣ ਰਵਾਨਗੀ ਆਪਣੀ Bhuj ਸ਼ਹਿਰ ਵੱਲ। Bhuj ਬਾਰੇ ਗੱਲਾਂ ਬਾਤਾਂ ਅਗਲੇ ਹਿੱਸੇ 'ਚ ਲੈ ਕੇ ਮਿਲਦੇ ਆਪਾਂ ਛੇਤੀ।